ਕੰਮਾਂ ਨੂੰ ਲੈ ਕੇ ਜਾਣਗੇ, ਉਹਨਾਂ ਦੀਆਂ ਗ੍ਰਾਂਟਾਂ ਨੂੰ ਲੈ ਕੇ ਜਾਣਗੇ ਔਰ ਹੇਠਲੇ ਪੱਧਰ ਤੱਕ ਵਧੀਆ ਤਰੀਕੇ ਨਾਲ ਉਹਨਾਂ ਨੂੰ ਲਾਗੂ ਕਰਾਉਣਗੇ। ਚੰਦ ਮਿੰਟਾਂ ਦੇ ਵਿੱਚ ਸਾਡੇ ਵਿੱਚ ਪਹੁੰਚ ਰਹੇ ਨੇ ਸਰਦਾਰ ਕਰਮਜੀਤ ਸਿੰਘ ਅਨਮੋਲ ਜੀ, ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਬਹੁਤ ਨਜ਼ਦੀਕੀ ਮਿੱਤਰ ਨੇ। ਔਰ ਆਪਾਂ ਦੇਖਦੇ ਹਾਂ ਕਿ ਕੈਸਟਾਂ ਦੇ ਰੂਪ 'ਚ ਔਰ ਫਿਲਮਾਂ ਦੇ ਰੂਪ 'ਚ ਔਰ ਗਾਣਿਆਂ ਦੇ ਰੂਪ 'ਚ ਬਹੁਤ ਅਗਾਂਹਵਧੂ ਇਨਸਾਨ ਨੇ, ਹਮੇਸ਼ਾ ਇਹਨਾਂ ਨੂੰ ਬੱਚਾ ਬੱਚਾ ਜਾਣਦਾ ਹੈ। ਹੁਣ ਆਪਾਂ ਇਹਨਾਂ ਦੇ ਵਿਚਾਰ ਸੁਣਦੇ ਹਾਂ। ਸਾਡੇ ਹਲਕੇ ਦੇ ਵਿਧਾਇਕ ਸਾਹਿਬ ਸਰਦਾਰ ਦਵਿੰਦਰਜੀਤ ਸਿੰਘ ਲਾਡੀ ਹਲਕੇ ਦੇ ਵਿਧਾਇਕ ਆ, ਉਹ ਕੋਈ ਵੀ ਇਸ ਤਰੀਕੇ ਦੇ ਨਾਲ।
ਲਾਡੀ ਢੋਟ, ਐਮਐਲਏ ਦਵਿੰਦਰਜੀਤ ਸਿੰਘ ਲਾਡੀ ਢੋਟ, ਕਰਮਜੀਤ ਅਨਮੋਲ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। Thank you. ਸਤਿ ਸ਼੍ਰੀ ਅਕਾਲ।
ਉਹਦੇ ਗੀਤਾਂ ਦੇ ਵਿੱਚ ਵੀ ਝਲਕਦੀ ਹੈ। ਬਹੁਤ ਹੀ ਵੱਡੇ ਮਕਾਮ ਤੇ ਅੱਜ ਮੇਰਾ ਵੀਰ ਖੜਾ ਹੈ, ਪਰ ਇਹਨੇ ਉਸ ਚੀਜ਼ ਦੀ ਪਰਵਾਹ ਨਾ ਕਰਦੇ ਹੋਇਆਂ ਅੱਜ ਸਾਡੇ ਵਿੱਚ ਇੱਕ ਇਹੋ ਜਿਹੇ ਉਮੀਦਵਾਰ ਆਇਆ ਹੈ। ਸੋ ਮੇਰੀ ਬੇਨਤੀ ਹੈ ਤੁਹਾਨੂੰ, ਮੇਰੀ ਅਪੀਲ ਹੈ ਸਾਰੇ ਘੋਨਾ ਵਾਸੀਆਂ ਨੂੰ ਕਿ ਆਪਦੀ ਜਿਵੇਂ ਨਾਲ ਸਾਡੀ ਸਮੁੱਚੀ ਹਲਕੇ ਦੀ ਸਮੁੱਚੀ ਟੀਮ, ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ
ਆ ਜਾਓ ਜੀ, ਉਹ ਸਾਡਾ ਖੰਭੇ ਜਿੱਡਾ ਜਵਾਨ ਹੈ ਉਹਨੇ ਉੱਤੇ। Thank you ਜੀ।
ਸ਼ੁਰੂ ਕੀਤਾ ਤੇ ਜਿਹੜਾ ਦੂਸਰਾ ਪਿੰਡ ਹੈ, ਉਹ ਤੁਹਾਡਾ ਆ ਗਿਆ ਘੋਨਾ। ਮੈਨੂੰ ਯਾਦ ਹੈ, ਜਦੋਂ ਮੈਂ ਪਹਿਲਾਂ ਆਪਦੇ ਇਲੈਕਸ਼ਨ ਦੇ ਵਿੱਚ ਤੁਹਾਡੇ ਇਹਨਾਂ ਨਗਰਾਂ ਦੇ ਵਿੱਚ ਆਉਂਦਾ ਰਿਹਾ, ਤੁਸੀਂ ਬੜਾ ਵੱਡਾ ਪਿਆਰ ਮੈਨੂੰ ਦਿੰਦੇ ਰਹੇ ਹੋ, ਬੜਾ ਵੱਡਾ ਤੁਸੀਂ ਮੈਨੂੰ ਮਾਣ ਦਿੱਤਾ। ਅੱਜ ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਖਾਸ ਕਰਕੇ ਜਿਹੜੇ ਵੱਡੇ ਪਿੰਡ ਨੇ, ਮਹਿਰੋਂ ਹੋ ਗਿਆ, ਘੋਨਾ ਹੋ ਗਿਆ, ਬੁੱਘੀਪੁਰਾ, ਮਹਿਣਾ, ਕਿਉਂਕਿ ਜਿਹੜੇ ਪਿੰਡ ਨੇ ਇਹ ਥੋੜਾ ਸਮਾਂ ਹੀ ਹੋਇਆ ਜਿਹੜਾ ਹਲਕਾ ਧਰਮਕੋਟ ਦੇ ਨਾਲ ਜੁੜਿਆ ਨੂੰ ਇਹਨਾਂ ਪਿੰਡਾਂ ਨੂੰ, ਪਰ ਤੁਸੀਂ ਮੈਨੂੰ ਕਿਸੇ ਨੇ ਆਪਦਾ ਭਰਾ ਬਣਾਇਆ, ਕਿਸੇ ਨੇ ਆਪਦਾ। ਮੇਰੀ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ ਕਿ ਆਉਣ ਵਾਲੀ 1 ਜੂਨ ਨੂੰ ਆਪਦੀ ਇਕੱਲੀ ਇਕੱਲੀ ਜਿਹੜੀ ਵੋਟ ਹੈ ਉਹ ਬਾਈ ਕਰਮਜੀਤ ਅਨਮੋਲ ਨੂੰ ਪਾ ਦਿਆ ਜੇ। ਸਾਨੂੰ ਹੌਸਲਾ ਮਿਲੂਗਾ, ਸਾਨੂੰ ਕੰਮ ਕਰਨ ਦਾ ਹੋਰ ਸਾਡੇ ਵਿੱਚ ਜਜ਼ਬਾ ਆਊਗਾ, ਕਿਉਂਕਿ ਜਿਹੜੇ 2 ਸਾਲਾਂ ਦੇ ਜਿਹੜੇ ਕੰਮ ਨੇ ਉਹਨਾਂ ਦੇ ਉੱਤੇ ਤੁਹਾਡੀ ਮੋਹਰ ਹੋਊਗੀ। ਜੇ ਮੈਂ ਹਲਕੇ ਦੀ ਗੱਲ ਕਰਾਂ ਤਾਂ ਜੋ ਜੋ ਇਸ ਹਲਕੇ ਦੇ ਲੋਕਾਂ ਨਾਲ ਮੈਂ ਵਾਅਦੇ ਕੀਤੇ ਸੀ, ਮੈਂ ਆਪਦੇ ਵਾਅਦੇ ਪੂਰੇ ਕਰ ਰਿਹਾ। ਤੁਹਾਨੂੰ ਕਿਹਾ ਸੀ ਇਸ ਹਲਕੇ ਦੇ ਵਿੱਚ ਮੈਂ ਰਿਸ਼ਵਤ ਨਹੀਂ ਚੱਲਣ ਦਊਂਗਾ, ਤੇ ਅੱਜ ਮੈਂ ਉਸ ਕੰਮ ਦੇ ਵਿੱਚ ਤਕਰੀਬਨ 90% ਮੈਂ ਸਫਲ ਹੋ ਗਿਆ, ਕਿਉਂਕਿ ਇਸ ਹਲਕੇ ਦੇ ਵਿੱਚ ਕਿਸੇ ਪਟਵਾਰੀ ਦੀ ਹਿੰਮਤ ਨਹੀਂ ਕਿ ਤੁਹਾਡੇ ਕੋਲੋਂ 5 ਰੁਪਏ ਦੀ ਰਿਸ਼ਵਤ ਲੈ ਜੇ।
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਮੈਨੂੰ ਬਾਬਾ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੋਂ ਟਿਕਟ ਦੇ ਕੇ ਨਵਾਜਿਆ, ਤੇ ਬਾਕੀ ਧੰਨਵਾਦੀ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਮੈਂ ਜਾ ਕੇ ਫਰੀਦਕੋਟ ਕਾਂਸਟੀਚਿਊਂਸੀ ਦੇ ਸੂਝਵਾਨ ਵੋਟਰਾਂ ਨੂੰ ਆਪਣਾ ਕੰਮ ਕਰਕੇ ਦਿਖਾਵਾਂ, ਚੰਗੇ ਕੰਮ ਕਰਕੇ ਦਿਖਾਵਾਂ ਤੇ ਆਪਣੀ ਮਿਹਨਤ, ਲਗਨ ਤੇ ਇਮਾਨਦਾਰੀ ਨਾਲ ਕੰਮ ਕਰ ਸਕਾਂ। ਸੋ ਦੋਸਤੋ, ਸਿਆਣੇ ਕਹਿੰਦੇ ਆ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ, ਪਰ ਫਿਰ ਵੀ ਜਿਵੇਂ ਬਾਈ ਲਾਡੀ ਦੋਸਤ ਨੇ ਦੱਸਿਆ ਕਿ ਸਰਕਾਰ ਦੇ ਪਿਛਲੇ 2 ਸਾਲਾਂ ਦੀ ਕਾਰਗੁਜ਼ਾਰੀ ਇੰਨੀ ਵਧੀਆ ਰਹੀ, ਇੰਨੇ ਵਧੀਆ ਕੰਮ ਅੱਜ ਤੱਕ ਕਿਸੇ ਵੀ ਗਵਰਨਮੈਂਟ ਨੇ ਨਹੀਂ ਕੀਤੇ ਜਿੰਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ। ਸੋ ਪਿਛਲੀਆਂ ਸਰਕਾਰਾਂ ਤੁਸੀਂ ਦੇਖੀਆਂ ਹੋਣਗੀਆਂ, ਜਦੋਂ ਉਹ ਗਰੰਟੀਆਂ ਦਿੰਦੀਆਂ ਸੀ ਕਿ ਸਾਨੂੰ ਇੱਕ ਵਾਰੀ ਜਿਤਾ ਦਿਓ, ਜਿਤਾਉਣ ਤੋਂ ਬਾਅਦ ਅਸੀਂ ਆਹ ਕਰ ਦਾਂਗੇ, ਫਲਾਣਾ ਕੁਛ ਕਰ ਦਾਂਗੇ, ਤੁਹਾਨੂੰ ਆਹ ਸਹੂਲਤਾਂ ਦੇਵਾਂਗੇ। ਜਦੋਂ ਜਿੱਤ ਕੇ ਚਲੇ ਜਾਂਦੇ ਸੀ ਤਾਂ ਲਾਸਟ ਜਿਹੜੇ 6 ਮਹੀਨੇ ਰਹਿ ਜਾਂਦੇ ਸੀ, ਉਦੋਂ ਇੱਕ ਨਾ ਅੱਧਾ ਵਾਅਦਾ ਪੂਰਾ ਕਰਦੇ ਸੀ, ਕਿਉਂਕਿ ਅਗਲੀਆਂ ਵੋਟਾਂ ਲੈਣੀਆਂ ਹੁੰਦੀਆਂ ਸੀ। ਮਾਨ ਸਰਕਾਰ ਆਮ ਆਦਮੀ ਪਾਰਟੀ ਦੀ ਪਹਿਲੀ ਐਸੀ ਸਰਕਾਰ ਹੈ ਜਿਹਨੇ ਜੋ ਵੀ ਵਾਅਦੇ ਕੀਤੇ, ਜਦੋਂ ਸਰਕਾਰ ਆਈ ਤਾਂ ਪਹਿਲੇ 6 ਮਹੀਨਿਆਂ 'ਚ ਉਹ ਵਾਅਦੇ ਪੂਰੇ ਕਰਨੇ ਸ਼ੁਰੂ ਕਰ ਦਿੱਤੇ। ਚਾਹੇ ਉਹ ਬਿਜਲੀ ਦਾ ਕੰਮ ਹੋਵੇ, ਚਾਹੇ ਸਿਹਤ ਸਹੂਲਤਾਂ ਹੋਣ, ਚਾਹੇ ਉਹ ਸਿੱਖਿਆ ਦੀਆਂ ਸਹੂਲਤਾਂ ਹੋਣ, ਚਾਹੇ ਉਹ ਪਾਣੀ ਦੀ ਗੱਲ ਹੋਵੇ, ਕਿਸੇ ਵੀ ਕਿਸਮ ਦੀ ਕੋਈ ਵੀ ਸਹੂਲਤਾਂ ਹੋਣ, ਉਹਨਾਂ ਨੇ ਪ੍ਰਦਾਨ ਕੀਤੀਆਂ। ਸੋ ਦੋਸਤੋ, ਜਿਹੜੀ ਮਾਲਵਾ ਨਹਿਰ ਹੁਣ ਕੱਢੀ ਜਾਊਗੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਨਹਿਰ ਆ ਗਈ ਤਾਂ ਘੱਟ ਤੋਂ ਘੱਟ 5 ਲੱਖ ਟਿਊਬਵੈੱਲ ਬੰਦ ਹੋਣਗੇ ਪੰਜਾਬ ਦੇ ਵਿੱਚ, 5 ਲੱਖ, ਜਿਹਦੇ ਨਾਲ ਸਾਨੂੰ ਘੱਟ ਤੋਂ ਘੱਟ ਸਾਡੇ ਪੰਜਾਬ ਦੇ 5 ਲੱਖ ਟਿਊਬਵੈੱਲ ਬੰਦ ਹੋਣਗੇ, 5 ਲੱਖ, ਜਿਹਦੇ ਨਾਲ ਸਾਡਾ ਧਰਤੀ ਹੇਠਲਾ ਪਾਣੀ ਬਚੂਗਾ ਵੀ, ਜਿਹਦੇ ਨਾਲ ਸਾਡੀਆਂ ਜ਼ਮੀਨਾਂ ਨੂੰ ਦਰਿਆਵਾਂ ਦਾ ਪਾਣੀ ਮਿਲੂ, ਨਹਿਰਾਂ ਦਾ ਪਾਣੀ ਮਿਲੂ, ਜਿਹਦੇ ਨਾਲ ਸਾਡੀਆਂ ਫਸਲਾਂ ਦੀ ਪੈਦਾਵਾਰ ਵੀ ਵਧੀਆ ਹੋਊ, ਕਿਉਂਕਿ ਨਹਿਰਾਂ ਦਾ ਪਾਣੀ, ਦਰਿਆਵਾਂ ਦਾ ਪਾਣੀ ਜ਼ਮੀਨ ਦੇ ਲਈ ਅੰਮ੍ਰਿਤ ਸਮਝਿਆ ਜਾਂਦਾ। ਇੱਕ ਗੱਲ ਹੋਰ ਦੱਸਣੀ ਚਾਹੂੰਗਾ, ਜਿੱਥੇ ਪਹਿਲਾਂ ਪੰਜਾਬ ਦੀ ਧਰਤੀ ਤੇ 45% ਪਾਣੀ ਵਰਤਿਆ ਜਾਂਦਾ ਸੀ, ਜਦੋਂ ਦੀ ਮਾਨ ਸਰਕਾਰ ਆਈ ਹੈ, ਹੁਣ 70% ਤੱਕ ਇਹ ਪਾਣੀ ਵਰਤਿਆ ਜਾਂਦਾ ਹੈ।